ਅੱਜ 2 ਸਤੰਬਰ ਹੈ ਤੇ ਸਵੇਰੇ ਲਗਭਗ 7:30 ਵਜੇ ਅਸੀਂ ਤੁਹਾਨੂੰ ਇਹ ਵੀਡੀਓ ਰਿਕਾਰਡ ਕਰਕੇ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਸ ਵੀਡੀਓ ਵਿੱਚ ਤੁਹਾਨੂੰ ਦਰਿਆਵਾਂ ਦੀ, ਡੈਮਾਂ ਦੇ ਪਾਣੀ ਦੇ ਪੱਧਰ ਦੀ ਜਾਣਕਾਰੀ ਦੇਵਾਂਗੇ। ਸ਼ੁਰੂਆਤ ਅਸੀਂ ਸਤਲੁਜ ਤੋਂ ਕਰਦੇ ਹਾਂ, ਕਿਉਂਕਿ ਕੱਲ੍ਹ ਸ਼ਾਮ ਤੋਂ ਸਤਲੁਜ ਦੇ ਵਿੱਚ ਥੋੜ੍ਹਾ ਜਿਹਾ ਅਲਰਟ ਸੀ, ਪਾਣੀ ਵਧਾਇਆ ਗਿਆ ਕਿਉਂਕਿ ਮੀਂਹ ਕਾਫੀ ਪਏ ਆ। ਭਾਖੜਾ ਡੈਮ ਦਾ ਲੈਵਲ 1676.72 ਹੈ ਤੇ ਇਹ ਕੱਲ੍ਹ ਨਾਲੋਂ ਲਗਭਗ 2 ਫੁੱਟ ਵਧ ਗਿਆ ਹੈ। ਕੱਲ੍ਹ 1674 ਤੇ ਸੀ ਤੇ ਉੱਥੇ ਜੋ ਪਾਣੀ ਆ ਰਿਹਾ ਵਾ, ਉਹ 1,07,565 ਕਿਊਸਕ ਆ ਰਿਹਾ। ਉੱਥੇ ਪਾਣੀ ਦੀ ਆਮਦ ਦੇ ਵਿੱਚ ਵਾਧਾ ਹੋਇਆ ਹੈ। ਕੱਲ੍ਹ ਇੱਥੇ ਜਿਹੜਾ ਪਾਣੀ ਸੀ, ਉਹ 61,000 ਕਿਊਸਕ ਆ ਰਿਹਾ ਸੀਗਾ। ਜੋ ਪਾਣੀ ਛੱਡਿਆ ਜਾ ਰਿਹਾ, ਉਹ 56,009 ਕਿਊਸਕ ਹੈ। ਪਰ ਅੱਗਿਓਂ ਜੋ ਮੀਂਹਾਂ ਦਾ ਪਾਣੀ ਰਲ ਜਾਂਦਾ ਵਾ, ਉਹਦੇ ਨਾਲ ਰੋਪੜ ਵਿਖੇ ਜੋ ਕੱਲ੍ਹ ਸ਼ਾਮੀਂ ਉੱਥੇ ਸਵਾ ਲੱਖ, 1,14,000, 15,000 ਇਹਦੇ ਇੰਨਾ ਪਾਣੀ ਉੱਥੇ ਵਗ ਰਿਹਾ ਸੀ। ਪਰ ਅੱਜ ਸਵੇਰੇ ਜੋ ਰਿਪੋਰਟ ਹੈ, ਉਹਦੇ ਵਿੱਚ ਰੋਪੜ ਦੇ ਵਿੱਚ 87,128 ਕਿਊਸਕ ਪਾਣੀ ਅਪਸਟਰੀਮ ਦੇ ਵਿੱਚ ਸੀਗਾ। ਜੇਕਰ ਅਸੀਂ ਫਿਲੌਰ ਰੇਲਵੇ ਬ੍ਰਿਜ ਦੀ ਗੱਲ ਕਰੀਏ, ਉੱਥੇ ਪਾਣੀ 90,000 ਕਿਊਸਕ ਤੋਂ ਉੱਪਰ ਹੋ ਚੁੱਕਾ ਤੇ ਗਿੱਦੜਪਿੰਡੀ ਵਿਖੇ ਵੀ 83,600 ਕਿਊਸਕ ਪਾਣੀ ਉੱਥੇ ਹੈ। ਤਾਂ ਇਹ ਪਾਣੀ ਹੁਣ ਕੱਲ੍ਹ ਨਾਲੋਂ ਵਧਿਆ, ਅਜੇ ਹੋਰ ਵਧੇਗਾ। ਜੋ ਪਾਣੀ ਕੱਲ੍ਹ ਸ਼ਾਮੀਂ ਚੱਲ ਰਿਹਾ ਸੀ, ਇੱਥੇ ਪਹੁੰਚੇਗਾ। ਅੱਗੇ ਅਸੀਂ ਬਿਆਸ ਨਦੀ ਦੀ ਗੱਲ ਕਰੀਏ ਤਾਂ ਬਿਆਸ ਦੇ ਵਿੱਚ Pong Dam ਤੋਂ ਪਾਣੀ ਆਉਂਦਾ। ਪੌਂਗ ਦਾ ਪਾਣੀ ਦਾ ਪੱਧਰ 1390 ਫੁੱਟ ਪੁਆਇੰਟ 63 ਹੈ, ਲਗਭਗ ਕੱਲ੍ਹ ਦੇ ਆਸ-ਪਾਸ ਹੀ ਹੈ। ਤੇ ਉੱਥੇ ਜੋ ਪਾਣੀ ਆ ਰਿਹਾ, ਉਹ 96,777 ਕਿਊਸਕ ਹੈ ਤੇ ਜੋ ਛੱਡਿਆ ਜਾ ਰਿਹਾ, ਉਹ 95,836 ਕਿਊਸਕ ਹੈ। ਤੇ ਬਿਆਸ ਜਿਹੜਾ ਹੈ, ਢਿੱਲਵਾਂ ਦੇ ਵਿੱਚ ਅਜੇ ਵੀ 2 ਲੱਖ ਤੋਂ ਉੱਪਰ ਹੈ, 2,08,050 ਕਿਊਸਕ ਪਾਣੀ ਉੱਥੇ ਵਗ ਰਿਹਾ ਵਾ। ਹਰੀਕੇ ਤੇ ਪਾਣੀ ਦਾ ਪੱਧਰ ਵਧ ਗਿਆ ਵਾ, ਇਹ 2,90,929 ਕਿਊਸਕ ਪਾਣੀ ਉੱਥੇ ਆ ਰਿਹਾ ਤੇ 2,74,058 ਕਿਊਸਕ ਪਾਣੀ ਛੱਡਿਆ ਜਾ ਰਿਹਾ। ਇੱਥੇ ਪਾਣੀ ਅਜੇ ਹੋਰ ਵਧੇਗਾ ਹੁਣ, ਕਿਉਂਕਿ ਸਤਲੁਜ ਦਾ ਪਾਣੀ ਵੀ ਵੱਧ ਆ ਰਿਹਾ, ਤਾਂ ਉਹ ਪਾਣੀ ਵੀ ਇੱਥੇ ਪਹੁੰਚੇਗਾ, ਜਿਹਦੇ ਨਾਲ ਫਿਰ ਜੋ ਪਾਣੀ ਛੱਡਿਆ ਜਾ ਰਿਹਾ, ਉਹ ਵੀ ਵਧਾਉਣਾ ਪੈ ਸਕਦਾ, ਜੋ ਅੱਗੇ ਫਾਜ਼ਿਲਕਾ ਤੇ ਉਦੋਂ ਅੱਗੇ ਫਿਰ ਪਾਕਿਸਤਾਨ ਨੂੰ ਚਲਾ ਜਾਂਦਾ ਵਾ। ਸੋ ਇਹ ਪਾਣੀਆਂ ਦੀ ਅੱਜ ਦੀ ਰਿਪੋਰਟ ਹੈ। ਮੀਂਹ ਅਜੇ ਵੀ ਪੈ ਰਿਹਾ, ਜਦੋਂ ਅਸੀਂ ਰਿਕਾਰਡ ਕਰ ਰਹੇ ਹਾਂ ਉਸ ਸਮੇਂ ਵੀ ਮੀਂਹ ਪੈ ਰਿਹਾ। ਪਿੰਡਾਂ ਦੀਆਂ ਲਿੰਕ ਸੜਕਾਂ ਦੇ ਉੱਪਰ ਦੀ ਪਾਣੀ ਹੋ ਚੁੱਕਾ ਵਾ। ਸੋ ਜਲੰਧਰ ਜ਼ਿਲ੍ਹੇ ਵਿੱਚ ਭਾਰੀ ਬਾਰਿਸ਼ ਹੋਈ ਹੈ, ਕੱਲ੍ਹ ਵੀ ਹੋਈ ਹੈ ਔਰ ਕੱਲ੍ਹ ਰਾਤ ਵੀ ਮੀਂਹ ਪਿਆ, ਅੱਜ ਵੀ ਮੀਂਹ ਪੈ ਰਿਹਾ ਵਾ।